ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜਦੋਂ ਜਦੋਂ ਵੀ ਸਾਡੇ ਸੰਤਾਂ ਮਹਾਂਪੁਰਖਾਂ ਦੇ ਜਨਮ ਦਿਹਾੜੇ ਆਉਂਦੇ ਆ, ਤਾਂ ਉਹਦੇ ਲਈ ਮੈਂ ਦੇਖ ਰਿਹਾ ਕਾਫੀ ਲੰਬੇ ਸਮੇਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੰਬੰਧਿਤ ਜਿਹੜੇ ਗੁਰੂ ਸਾਹਿਬਾਨ ਆ, ਉਹਨਾਂ ਦੇ ਜਿਹੜੇ ਆਗਮਨ ਦਿਹਾੜੇ ਆ, ਉਹਨਾਂ ਦੇ ਉੱਤੇ ਪ੍ਰਸ਼ਾਸਨ ਵੱਲੋਂ ਇੱਕ ਪ੍ਰਬੰਧਕੀ ਮੀਟਿੰਗ ਹੈ ਜਿਹੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਹੁੰਦੀਆਂ ਆ ਰਹੀਆਂ। ਸਰਕਾਰ ਚਾਹੇ ਕੋਈ ਵੀ ਹੋਵੇ, ਇਹਨਾਂ ਦਿਨਾਂ ਨੂੰ ਖੁਸ਼ੀਆਂ ਦੇ ਨਾਲ ਮਨਾਉਣ ਲਈ, ਚੰਗੀ ਵਿਵਸਥਾ ਦੇ ਲਈ, ਚੰਗੀ ਕਾਨੂੰਨੀ ਵਿਵਸਥਾ ਜਾਂ ਹੋਰ ਜਿਹੜਾ ਵੀ, ਚਾਹੇ ਉਹ ਨਗਰ ਕੀਰਤਨ ਵਾਲਾ ਦਿਨ ਹੋਵੇ, ਚਾਹੇ ਉਹ ਜਨਮ ਦਿਹਾੜੇ ਵਾਲਾ ਦਿਨ ਹੋਵੇ, ਤਾਂ ਉਹਦੇ ਲਈ ਪ੍ਰੋਪਰ ਵਿਵਸਥਾ, ਕੀ ਕੀ ਪ੍ਰਬੰਧ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਕਰਨੇ ਆ, ਤਾਂ ਕਿਹੜੀਆਂ ਕਿਹੜੀਆਂ ਜ਼ਿੰਮੇਵਾਰੀਆਂ ਕਿਹੜੇ ਕਿਹੜੇ ਆਫੀਸਰ ਸਾਹਿਬਾਨ ਕੋਲ ਹੋਣਗੀਆਂ, ਟ੍ਰੈਫਿਕ ਦੇ ਜਿਹੜੇ ਡਾਇਵਰਸ਼ਨ ਦੇ ਰੂਟਸ ਕੀ ਹੋਣਗੇ, ਇਹਦੇ ਉੱਤੇ ਜਿਹੜੀ ਆਮ ਚਰਚਾ ਇਹਦੀ ਹੈ, ਲੰਬੇ ਸਮੇਂ ਤੋਂ ਹੁੰਦੀ ਆ ਰਹੀ ਹੈ, ਪਿਛਲੇ ਦਿਨਾਂ 'ਚ ਵੀ ਹੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਦਿਹਾੜਾ, ਜਿਹੜਾ ਕਿ ਦਿਨ 12 ਫਰਵਰੀ ਨੂੰ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਮਨਾਇਆ ਜਾਣਾ, ਉਹਦੇ ਸੰਬੰਧੀ ਵੀ ਅੱਜ ਇੱਕ ਮੀਟਿੰਗ ਮੈਨੂੰ ਪਤਾ ਲੱਗਾ ਮੀਡੀਆ ਦੇ ਰਾਹੀਂ ਕਿ ਜਲੰਧਰ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਬੁਲਾਈ ਗਈ, ਜਿਹਦੇ ਵਿੱਚ ਸਰਕਾਰ ਦੇ ਨੁਮਾਇੰਦੇ ਵੀ ਸਨ। ਸੋ ਬਹੁਤ ਸਾਰੀਆਂ ਮੈਂ ਮੰਦਰ ਕਮੇਟੀਆਂ ਨਾਲ, ਗੁਰਦੁਆਰਾ ਕਮੇਟੀਆਂ ਨਾਲ ਗੱਲਬਾਤ ਕੀਤੀ ਹੈ, ਪਰ ਬੜੀ ਮੰਦਭਾਗੀ ਗੱਲ ਹੈ ਕਿ ਆਨਨ ਫਾਨਨ ਦੇ ਵਿੱਚ ਜਿਹੜੀ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਜਿਹੜੀਆਂ ਵੀ ਧਾਰਮਿਕ ਜਥੇਬੰਦੀਆਂ, ਜਿਹੜੇ ਕਿ ਨਗਰ ਕੀਰਤਨ ਦੇ ਵਿੱਚ ਜਿਨ੍ਹਾਂ ਦੀ ਵੱਡੀ ਸ਼ਮੂਲੀਅਤ ਹੁੰਦੀ ਹੈ, ਉਹਨਾਂ ਕਮੇਟੀਆਂ ਨੂੰ ਅੱਜ ਸੁਨੇਹੇ ਹੀ ਨਹੀਂ ਪੁੱਜੇ। ਅਮੂਮਨ ਜਿਹੜਾ ਮੀਟਿੰਗ ਵਾਲਾ ਹਾਲ ਹੈ, ਉੱਥੇ ਸੀਟਿੰਗ ਅਰੇਂਜਮੈਂਟ ਹੈ ਜਿਹੜਾ ਐਕਸਟਰਾ ਕਰਨਾ ਪੈਂਦਾ ਹੈ। ਇੰਨੀਆਂ ਸਭਾ ਸੁਸਾਇਟੀਆਂ, ਇੰਨੀਆਂ ਜਥੇਬੰਦੀਆਂ, ਇੰਨਾ ਇਕੱਠ ਹੈ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੁੰਦਾ ਰਿਹਾ। ਪਰ ਅੱਜ ਜਿਹੜੀ ਮੀਟਿੰਗ ਹੈ, ਮੈਂ ਦੇਖ ਰਿਹਾ ਸੀ ਕਿ ਤਕਰੀਬਨ ਤਕਰੀਬਨ ਕੁਰਸੀਆਂ ਸਾਰੀਆਂ ਖਾਲੀ ਸਨ। ਮੋਹਰਲੀਆਂ ਕੁਰਸੀਆਂ ਦੇ ਉੱਤੇ ਕੁਝ ਪਤਵੰਤੇ ਸਾਥੀ ਬੈਠੇ ਸੀਗੇ। ਉਹਨਾਂ 'ਚ ਵੀ ਕਈ ਜਥੇਬੰਦੀਆਂ ਨਾਲ ਮੇਰੀ ਗੱਲ ਹੋਈ ਹੈ, ਜਿਹੜੀਆਂ ਉੱਥੇ ਪਹੁੰਚੀਆਂ ਸਨ ਕੁਝ, ਉਹਨਾਂ ਨੇ ਵੀ ਇਸ ਗੱਲ ਦਾ ਜਿਹੜਾ ਗਿਲਾ ਕੀਤਾ ਕਿ ਸਾਨੂੰ ਸੁਨੇਹਾ ਜਿਹੜਾ ਪ੍ਰਸ਼ਾਸਨ ਵੱਲੋਂ ਨਹੀਂ ਲੱਗਾ, ਅਸੀਂ ਤਾਂ ਮੈਸੇਜ ਕਿਤੋਂ ਗਰੁੱਪਾਂ ਦੇ ਵਿੱਚ ਪਿਆ ਸੀ, ਤਾਂ ਇਸ ਕਰਕੇ ਅਸੀਂ ਉੱਥੇ ਪਹੁੰਚੇ।
ਬਸਤੀਆਤ ਖੇਤਰ ਦੇ ਵਿੱਚੋਂ, ਚਾਹੇ ਉਹ ਬਸਤੀ ਦਾਨਿਸ਼ਮੰਦਾ, ਬਸਤੀ ਗੁਜਾਂ, ਬਸਤੀ ਨੌ, ਵੱਡੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਹੁੰਦਾ ਹੈ। ਕਿਸੇ ਵੀ ਮੰਦਿਰ ਪ੍ਰਬੰਧਕ ਕਮੇਟੀ ਨੂੰ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਸੁਨੇਹਾ ਨਹੀਂ ਲੱਗਾ। ਬੂਟਾ ਮੰਡੀ ਦੇ ਲਾਗੇ ਬਹੁਤ ਸਾਰੀਆਂ ਜਥੇਬੰਦੀਆਂ, ਉਹਨਾਂ ਨੂੰ ਕੋਈ ਸੁਨੇਹਾ ਨਹੀਂ ਲੱਗਾ। ਬੂਟਾ ਪਿੰਡ ਦੇ ਵਿੱਚ ਕੋਈ ਸੁਨੇਹਾ ਨਹੀਂ। ਆਬਾਦਪੁਰੇ ਦੇ ਵਿੱਚ ਕਿੰਨੀ ਭਾਰੀ ਉੱਥੇ ਰੌਣਕ ਹੁੰਦੀ ਹੈ, ਕੋਈ ਸੁਨੇਹਾ ਨਹੀਂ। ਸੰਤੋਖਪੁਰੇ, ਗੋਪਾਲ ਨਗਰ, ਵੜਿੰਗ, ਜਲੰਧਰ ਦੇ ਜਿੰਨੀਆਂ ਵੀ ਆਬਾਦੀਆਂ ਮੇਨ, ਜਿਹੜੀਆਂ ਜਥੇਬੰਦੀਆਂ ਅਮੂਮਨ ਪਿਛਲੇ ਦਿਨਾਂ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੁੰਦੀਆਂ ਸੀ, ਕਿਉਂਕਿ ਹਰ ਇੱਕ ਨੇ ਆਪਣੇ ਆਪਣੇ ਰੂਟ ਦੀ ਗੱਲ ਕਰਨੀ ਹੈ। ਜਿਹੜੀਆਂ ਜਿਹੜੀਆਂ ਵੀ ਸ਼ੋਭਾ ਯਾਤਰਾਵਾਂ, ਨਗਰ ਕੀਰਤਨ ਜਿੱਥੋਂ ਵੀ ਨਿਕਲਦੇ ਆ ਜਿਸ ਇਲਾਕੇ ਚੋਂ, ਉਸ ਇਲਾਕੇ 'ਚ ਕਿਹੜੇ ਪ੍ਰਬੰਧ ਹੋਣੇ ਜ਼ਰੂਰੀ ਹੈ, ਉਹਨਾਂ ਨੇ ਆਪਣੀ ਗੱਲ ਕਰਨੀ ਸੀ। ਜਿਸ ਤਰ੍ਹਾਂ ਆ ਸਾਡੀ ਬਸਤੀ ਦਾਨਿਸ਼ਮੰਦਾ ਮੰਦਰ ਕਮੇਟੀ, ਕਿਉਂਕਿ ਸੜਕ ਦੇ ਬੜੇ ਮਾੜੇ ਹਾਲ ਹੈ, ਇਹਦੀ ਗੱਲ ਜਿਹੜੀ ਜਾ ਕੇ ਮੀਟਿੰਗ ਦੇ ਵਿੱਚ ਕੀਤੀ ਜਾਣੀ ਸੀਗੀ। ਮੈਨੂੰ ਬਹੁਤ ਸਾਰੇ ਜਿਹੜੇ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਮੈਂਬਰ ਆ, ਉਹ ਕਹਿ ਰਹੇ ਸੀਗੇ ਕਿ ਮੀਟਿੰਗ ਕਦੋਂ ਹੋਣੀ ਹੈ, ਕਿਉਂਕਿ ਪ੍ਰਭਾਤ ਫੇਰੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, ਉਹਦੇ ਲਈ ਵੀ ਜਿਹੜੀ ਵਿਵਸਥਾ ਹੈ, ਸਟਰੀਟ ਲਾਈਟ ਹੈ, ਸੀਵਰੇਜ ਦੀ ਦਿੱਕਤ ਹੈ, ਕਈਆਂ ਇਲਾਕਿਆਂ 'ਚ ਗੰਦਾ ਪਾਣੀ ਖੜਾ, ਉਹਦੀ ਵੀ ਜਿਹੜੀ ਗੱਲ ਮੀਟਿੰਗ ਦੇ ਵਿੱਚ ਕੀਤੀ ਜਾਣੀ ਚਾਹੀਦੀ ਸੀ। ਪਰ ਬੜੀ ਮੰਦਭਾਗੀ ਗੱਲ ਹੈ ਕਿ ਅੱਜ ਆਨਨ ਫਾਨਨ ਦੇ ਵਿੱਚ ਜਿਹੜੀ ਮੀਟਿੰਗ ਬੁਲਾਈ ਗਈ, ਜਿਹਦੇ 'ਚ ਜਥੇਬੰਦੀਆਂ ਨੂੰ ਪੂਰੇ ਸੁਨੇਹੇ ਨਹੀਂ ਦਿੱਤੇ ਗਏ। ਸੋ ਬੜੀ ਮੰਦਭਾਗੀ ਗੱਲ ਹੈ ਕਿ ਜਿਨ੍ਹਾਂ ਜਥੇਬੰਦੀਆਂ ਨੇ, ਜਿਨ੍ਹਾਂ ਕਮੇਟੀਆਂ ਨੇ, ਜਿਨ੍ਹਾਂ ਧਾਰਮਿਕ ਸੰਸਥਾਵਾਂ ਨੇ ਇਸ ਦਿਨ ਨੂੰ ਖੁਸ਼ੀਆਂ ਦੇ ਨਾਲ ਮਨਾਉਣਾ, ਉਹਨਾਂ ਨੂੰ ਪ੍ਰਸ਼ਾਸਨ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਉਹਨਾਂ ਦੀ ਵੀ ਸਲਾਹ ਲਈ ਜਾਵੇ, ਉਹਨਾਂ ਨੂੰ ਵੀ ਇਸ ਮੀਟਿੰਗ ਦਾ ਹਿੱਸਾ ਬਣਾਇਆ ਜਾਵੇ। ਇਹ ਪਹਿਲੀ ਵਾਰੀ ਹੋਇਆ। ਸੋ ਬੜੀ ਮੰਦਭਾਗੀ ਗੱਲ ਹੈ। ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਲੀਡਰ ਆ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਵੀ ਜਿਹੜੇ ਵਿੱਚ ਨਹੀਂ ਸਨ ਮੀਟਿੰਗ ਦੇ ਵਿੱਚ। ਮੈਂ ਦੇਖ ਰਿਹਾ ਸੀ, ਮੈਨੂੰ ਆਸ ਸੀ ਕਿ ਪਵਨ ਕੁਮਾਰ ਟੀਨੂ ਜੀ ਵੀ ਮੀਟਿੰਗ ਦੇ ਵਿੱਚ ਹੋਣਗੇ, ਗੱਲ ਕਰਨਗੇ, ਪਰ ਉਹਨਾਂ ਨੂੰ ਵੀ ਮੈਂ ਮੀਟਿੰਗ ਦੇ ਵਿੱਚ ਦੇਖਿਆ ਕਿ ਉਹ ਨਹੀਂ ਸੀਗੇ। ਕਾਰਨ ਕੀ ਸੀ, ਇਹ ਤਾਂ ਉਹਨਾਂ ਨੂੰ ਹੀ ਪਤਾ ਹੋਏਗਾ। ਪਰ ਅੱਜ ਦੀ ਇਸ ਮੀਟਿੰਗ ਨੂੰ ਜਦੋਂ ਮੈਂ ਲਾਈਵ ਜਾਂ ਕਿਤੋਂ ਦੇਖਿਆ, ਬੜੇ ਮਨ ਨੂੰ ਠੇਸ ਪਹੁੰਚੀ ਹੈ ਕਿ ਪ੍ਰਸ਼ਾਸਨ ਨੂੰ ਹੈ ਜਿਹੜਾ ਹਰ ਇੱਕ ਜਥੇਬੰਦੀ ਨੂੰ, ਕਿਉਂਕਿ ਕਿਸੇ ਵੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਸਾਰੀਆਂ ਜਥੇਬੰਦੀਆਂ ਨੂੰ ਹਮੇਸ਼ਾ ਸੁਨੇਹੇ ਲੱਗਦੇ ਰਹੇ ਆ। ਇਹ ਪਹਿਲੀ ਵਾਰ ਹੋਇਆ ਕਿ ਕਿਸੇ ਜਥੇਬੰਦੀ ਨੂੰ ਜਿਹੜਾ ਇਸ ਮੀਟਿੰਗ ਦੇ ਵਿੱਚ ਬਹੁਤ ਘੱਟ ਜਥੇਬੰਦੀਆਂ ਜਿਹੜੀਆਂ ਬੁਲਾਈਆਂ ਗਈਆਂ, ਜਿਹਦੇ ਕਰਕੇ ਵਿਵਸਥਾ ਜਿਹੜੀ ਹੈ, ਮੈਂ ਸਮਝਦਾ ਕਿ ਆਪਣੀਆਂ ਗੱਲਾਂ ਜਿਹੜੀਆਂ ਕਰਨੀਆਂ ਸੀ ਕਮੇਟੀਆਂ ਨੇ, ਉਹ ਜਿਹੜੀਆਂ ਗੱਲਾਂ ਪ੍ਰਸ਼ਾਸਨ ਤੱਕ ਨਹੀਂ ਪਹੁੰਚ ਸਕੀਆਂ। ਇਹਦੇ ਪਿੱਛੇ ਕਾਰਨ ਕੌਣ ਸੀ? ਮੈਂ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਸਾਰੀ ਜਿਹੜੀ ਹੈ ਇਹਦੀ ਪੂਰੀ ਇਨਕੁਆਇਰੀ ਕੀਤੀ ਜਾਵੇ ਕਿ ਸੁਨੇਹੇ ਕਿਹਨਾਂ ਵੱਲੋਂ ਲੱਗੇ ਸੀ। ਸਾਰੀਆਂ ਪ੍ਰਬੰਧਕ ਕਮੇਟੀਆਂ ਜਿੰਨੀਆਂ ਵੀ ਜਲੰਧਰ ਸ਼ਹਿਰ ਦੀਆਂ ਜਾਂ ਜਲੰਧਰ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਵੱਲੋਂ ਹੁੰਦੀ ਹੈ, ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਧਾਰਮਿਕ ਕਮੇਟੀਆਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਮੰਦਿਰ ਕਮੇਟੀਆਂ ਨੂੰ ਸੁਨੇਹੇ ਕਿਉਂ ਨਹੀਂ ਲੱਗੇ? ਅੱਜ ਵੱਡਾ ਸਵਾਲ ਹੈ ਜਿਹੜਾ ਸਮੁੱਚੇ ਭਾਈਚਾਰੇ ਦੇ ਵਿੱਚ ਇਸ ਗੱਲ ਦਾ ਅੱਜ ਚਰਚਾ ਬਣੀ ਹੋਈ ਹੈ। ਸੋ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਸਰਕਾਰਾਂ ਨੂੰ ਇਹਨਾਂ ਗੱਲਾਂ ਦਾ ਖਮਿਆਜਾ ਵੀ ਭੁਗਤਣਾ ਪਵੇ। ਸੋ ਇਹ ਗੱਲ ਆ, ਮੈਂ ਸਮਝਦਾ ਕਿ ਕੋਈ ਮੈਂ ਬੀਇੰਗ ਆਪੋਜੀਸ਼ਨ ਲੀਡਰ ਜਾਂ ਕੋਈ ਇਸ ਤਰੀਕੇ ਨਾਲ ਗੱਲ ਨਹੀਂ ਕਰ ਰਿਹਾ, ਇੱਕ ਆਮ ਸ਼ਹਿਰੀ ਹੋਣ ਦੇ ਨਾਤੇ, ਇੱਕ ਸਮਾਜਿਕ ਇਨਸਾਨ ਹੋਣ ਦੇ ਨਾਤੇ ਮੇਰੇ ਮਨ 'ਚ ਵੀ ਇਹ ਗੱਲ ਸੀਗੀ ਕਿ ਸਾਰੀਆਂ ਮੰਦਿਰ ਕਮੇਟੀਆਂ ਨੂੰ ਬੁਲਾਇਆ ਜਾਏਗਾ ਤਾਂ ਕਿ ਇੱਕ ਚੰਗੇ ਸੁਹਾਵਣੇ ਮਾਹੌਲ ਦੇ ਵਿੱਚ, ਜਿਹੜੀ ਹੈ ਸੁਹਾਣੇ ਮਾਹੌਲ 'ਚ ਮੀਟਿੰਗ ਹੋਵੇ, ਸਾਰਿਆਂ ਦੀ ਗੱਲ ਸੁਣੀ ਜਾਵੇ, ਕਿੱਥੇ ਕਿੱਥੇ ਕਿਹੜੇ ਕੰਮ ਹੋਣ ਵਾਲੇ ਆ, ਉਹ ਗੱਲਾਂ ਜਿਹੜੀਆਂ ਇਸੇ ਕਰਕੇ ਇਹਨਾਂ ਮੀਟਿੰਗਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਪਰ ਮੈਨੂੰ ਇਹ ਪਤਾ ਲੱਗਾ ਕਿ ਸ਼ਾਇਦ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਜਿਨ੍ਹਾਂ ਨੇ ਦਿੱਲੀ ਚੋਣਾਂ ਦੇ ਵਿੱਚ ਆਪਣੀਆਂ ਡਿਊਟੀਆਂ ਦੇਣ ਲਈ ਜਾਣਾ ਸੀ, ਜਿਨ੍ਹਾਂ ਕਰਕੇ ਆਨਨ ਫਾਨਨ ਦੇ ਵਿੱਚ ਜਿਹੜੀ ਮੀਟਿੰਗ ਬੁਲਾਈ ਗਈ, ਜਥੇਬੰਦੀਆਂ ਨੂੰ ਸੁਨੇਹੇ ਨਹੀਂ ਪਹੁੰਚੇ। ਮੈਂ ਸਮਝਦਾ ਕਿ ਇਹ ਬੜੀ ਮੰਦਭਾਗੀ ਗੱਲ ਹੈ। ਇਹਨੂੰ ਸਾਰਾ ਜਿਹੜਾ ਜਲੰਧਰ ਦੇ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈ ਔਰ ਹੋ ਸਕੇ, ਅਗਰ ਹੋ ਸਕੇ ਤਾਂ ਫੁੱਲ ਫਲੈਜ ਮੀਟਿੰਗ ਹੈ ਜਿਹੜੀ ਸਮੁੱਚੀ ਜਥੇਬੰਦੀਆਂ ਦੀ, ਅਗਰ ਹੋ ਸਕੇ ਤਾਂ ਇੱਕ ਅੱਧੇ ਦਿਨ ਦੇ ਵਿੱਚ ਦੁਬਾਰਾ ਜਿਹੜੀ ਮੀਟਿੰਗ ਹੈ ਉਹ ਬੁਲਾਈ ਜਾਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।